ਦੇਖਣ ਵਾਲੇ ਸਾਰੇ ਸਰੋਤਿਆਂ ਦਾ YouTube channel Jasvir Grangan ਦੇ ਵਿੱਚ ਸਵਾਗਤ ਹੈ। ਆਪ ਜੀ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰਨ ਤਾਂ ਕਿ ਆਪਾਂ ਕੁਝ ਸੱਚ ਸੁਣੀਏ, ਸੱਚ ਕਹੀਏ, ਸੱਚ ਬੋਲੀਏ, ਸੱਚੇ ਔਰ ਇਮਾਨਦਾਰ ਇਨਸਾਨ ਬਣੀਏ। ਆਓ ਵੀਡੀਓ ਸਟਾਰਟ ਕਰਦੇ ਹਾਂ ਜਸਵੀਰ ਗੜਾਂਗਾਂ YouTube channel ਦੇ ਵਿੱਚ।
ਮੈਂ ਵਿਕਾਊ ਬੰਦਾ ਬੋਲਦਾ ਤੇ ਮੈਂ ਤਾਂ ਵਿਕਦਾ, ਮੇਰੀ ਤਾਂ ਮਜਬੂਰੀ ਆ ਵਿਕਣਾ, ਪਰ ਤੁਸੀਂ ਕਿਉਂ ਵਿਕਦੇ ਹੋ ਦੱਸਿਓ ਜ਼ਰੂਰ। ਮੈਂ ਕਦੋਂ ਵਿਕਦਾ, ਕਿੰਨੇ 'ਚ ਵਿਕਦਾ ਤੇ ਕਿਹਦੇ ਰਾਹੀਂ ਵਿਕਦਾ ਤੇ ਕਿੰਨੇ ਕੁ 'ਚ ਵਿਕਦਾ, ਇਹ ਮੈਂ ਦੱਸਦਾ। ਤੇ ਤੁਸੀਂ ਕਿੰਨਾ ਚਿਰ ਮੇਰਾ ਸੌਦਾ ਕਰਦੇ ਰਹੋਗੇ ਤੁਸੀਂ ਵੀ ਦੱਸ ਦਿਓ, ਤੇ ਤੁਸੀਂ ਕਿੰਨਾ ਚਿਰ ਵਿਕਣਾ ਆਪ ਇਹ ਤੈਅ ਕਰ ਲਓ। ਜੇ ਤੁਸੀਂ ਵਿਕਾਊ ਨਹੀਂ ਨਾ ਹੈਗੇ, ਮੈਂ ਤਾਂ ਮੰਨਦਾ ਮੈਂ ਵਿਕਾਊ ਆ, ਜੇ ਤੁਸੀਂ ਵਿਕਾਊ ਨਹੀਂ ਨਾ ਫਿਰ ਇਹ ਪੋਸਟ ਸ਼ੇਅਰ ਕਰਿਓ, ਤੇ ਜੇ ਤੁਸੀਂ ਵਿਕਾਊ ਹੋਏ ਤੇ ਪੋਸਟ ਸ਼ੇਅਰ ਕਰ ਬੈਠੇ ਫਿਰ ਤੁਹਾਡੇ ਚਪੇੜਾਂ ਬਹੁਤ ਵੱਜਣਗੀਆਂ। ਇਸੇ ਕਰਕੇ ਇਹ ਪੋਸਟ ਨੂੰ ਉਹੀ ਸੁਣਿਓ ਜਿਹੜੇ ਵਿਕਾਊ ਨਹੀਂ ਹੈਗੇ, ਜਿਨ੍ਹਾਂ ਦੇ ਜ਼ਮੀਰ ਜਾਗਦੇ ਆ। ਹੁਣ ਮੈਂ ਆਪਦਾ ਦੱਸਦਾ ਮੈਂ ਸੌਦਾ ਕਿੰਨੇ 'ਚ ਕਰਦਾ ਤੇ ਮੇਰੀ ਮਜਬੂਰੀ ਕੀ ਆ, ਮੈਂ ਮਜਬੂਰੀ ਵੀ ਦੱਸ ਦਿੰਦਾ, ਤੇ ਤੁਸੀਂ ਆਪਣੀ ਮਜਬੂਰੀ ਜ਼ਰੂਰ ਦੱਸ ਦਿਓ ਕਿ ਤੁਸੀਂ ਕਿਉਂ ਵਿਕਦੇ ਹੋ। ਅੱਜ ਸਾਡਾ ਦਿਨ ਆ ਮਜ਼ਦੂਰ ਦਿਵਸ, ਅਸੀਂ ਝੰਡੇ ਵੀ ਚੜਾਏ ਆ ਤੇ ਨਾਅਰੇ ਵੀ ਬਹੁਤ ਲਾਏ ਆ, ਆਪਦੇ ਹੱਕਾਂ ਦੀਆਂ ਗੱਲਾਂ ਕੀਤੀਆਂ ਨੇ, ਪਰ ਆਥਣ ਤੱਕ ਮੈਂ ਦੋਸਤੋ ਚਿੰਤਾ ਦੇ ਵਿੱਚ ਪਊਆ ਲਾ ਲੈਣਾ। ਕਿਉਂ ਲਾਉਣਾ? ਕਿਉਂਕਿ ਮੈਨੂੰ ਚਿੰਤਾ ਮੇਰੇ ਗੁਆਂਢ ਦੇ ਵਿੱਚ ਚਿੱਟੇ ਨਾਲ ਕੱਲ੍ਹ ਹੀ ਮੌਤ ਹੋ ਕੇ ਹਟੀ ਆ, ਤੇ ਮੈਨੂੰ ਆਪਦੇ ਪੁੱਤ ਦਾ ਮੂਹਰੇ ਦੀਂਹਦਾ ਕੁਛ ਨਹੀਂ ਜਿਹੜਾ ਦਸਵੀਂ ਚ ਪੜ੍ਹਦਾ ਤੇ ਗਲੀ 'ਚ ਮੇਰੀ 'ਚ ਚਿੱਟਾ ਸ਼ਰੇਆਮ ਵਿਕਦਾ, ਮੈਨੂੰ ਉਹਦੀ ਟੈਨਸ਼ਨ ਆ। ਮੇਰੇ ਬੂਹੇ ਤੇ ਬੈਠੀ ਜਿਹੜੀ ਭੈਣ ਆ ਉਹਦੀ ਸ਼ਗਨ ਸਕੀਮ ਦਾ ਚੈੱਕ ਨਹੀਂ ਆਇਆ, ਮੈਨੂੰ ਉਹਦੇ ਵਿਆਹ ਦੀ ਵੀ, ਉਹਨੂੰ ਤੋਰਨ ਦੀ ਵੀ ਮੇਰੇ ਸਿਰ ਤੇ ਟੈਨਸ਼ਨ ਹੈਗੀ ਆ। ਮੈਂ ਤਾਂ ਪੈਗ ਲਾ ਕੇ ਪਊਆ ਲਾ ਕੇ ਆਪਦੀ ਚਿੰਤਾ ਥੋੜੇ ਸਮੇਂ ਵਾਸਤੇ ਨਿਵਰਤ ਹੋਣਾ ਤੇ ਤੜਕੇ ਉੱਠ ਕੇ ਗੋਲੀਆਂ ਦਾ ਫੱਕਾ ਮਾਰ ਕੇ ਫੇਰ ਦਿਹਾੜੀ ਤੇ ਜਾਣਾ। ਤੇ ਤੁਸੀਂ ਕੀ ਕਰਦੇ ਹੋ ਹੁਣ ਤੁਸੀਂ ਆਪ ਦਾ ਫੈਸਲਾ ਕਰ ਲਓ। ਮੈਂ ਤਿੰਨ ਵਾਰੀ ਵਿਕਦਾ ਪੰਜ ਸਾਲਾਂ 'ਚ, ਆ ਹੁਣ ਫੇਰ ਵਿਕੂਆਂ। ਪਹਿਲਾਂ ਵਿਕਦਾ ਸਰਪੰਚੀ 'ਚ ਤੇ ਮੈਂ ਸੌਦਾ ਕਾਹਦਾ ਕਰਦਾ, ਪਿੰਡ ਦਾ ਸੌਦਾ ਕਰਦਾ ਆਪਦੇ ਦਾ। ਉਦੋਂ ਬਾਅਦ ਫਿਰ ਮੈਂ ਕੀ ਆ ਵਿਧਾਨ ਸਭਾ ਦੇ ਵਿੱਚ ਵੀ ਵਿਕਿਆ। ਕਿਉਂ ਵਿਕਿਆ? ਤੇ ਉਦੋਂ ਦੋਸਤੋ ਮੈਂ ਆਪਦੇ ਸੂਬੇ ਦਾ ਸੌਦਾ ਕੀਤਾ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ, ਤੇ ਤੀਜੀ ਵਾਰੀ ਹੁਣ ਵਿਕਣ ਨੂੰ ਤਿਆਰ ਬੈਠਾ ਤੇ ਹੁਣ ਮੈਂ ਐਮਪੀ ਦੀਆਂ ਵੋਟਾਂ 'ਚ ਵਿਕੂ ਤੇ ਮੁਲਕ ਦਾ ਸੌਦਾ ਕਰੂੰਗਾ। ਪਰ ਮੇਰੀ ਤਾਂ ਮਜਬੂਰੀ ਆ, ਕਿਉਂਕਿ ਮੇਰੇ ਕੋਲੇ ਰਾਹ ਕੋਈ ਨਹੀਂ, ਮੈਂ ਤਾਂ ਤਾਂ ਸੌਦੇ ਕਰਦਾ। ਪਰ ਤੁਸੀਂ ਕਿਉਂ ਵਿਕਦੇ ਹੋ ਇਹ ਜ਼ਰੂਰ ਦੱਸਿਓ। ਮੈਂ ਇਕੱਲਾ ਨਹੀਂ ਵਿਕਦਾ, ਤੁਸੀਂ ਵੀ ਵਿਕਦੇ ਹੋ। ਤੁਸੀਂ ਨਿੱਕੀਆਂ ਨਿੱਕੀਆਂ ਗਰਜਾਂ ਦੇ ਖਾਤਰ ਤੇ ਥੋੜੀਆਂ ਥੋੜੀਆਂ ਮੈਂ ਕਿ ਜਿਹੜੀਆਂ ਤੁਹਾਡੀਆਂ ਨਿੱਜ ਪ੍ਰਸਤੀਆਂ ਨੇ ਉਹਦੇ ਵਾਸਤੇ ਵਿਕਦੇ ਹੋ। ਮੈਂ ਆਪਦੇ ਹੱਕਾਂ ਲਈ ਆ ਬੋਲਣ ਵਾਲੀ ਜਿਹੜੀ ਮੇਰੀ ਜ਼ਬਾਨ ਆ ਨਾ, ਇਹਦਾ ਸੌਦਾ ਕਰਦਾ। ਮਤਲਬ ਕੀ ਹੈ, ਮੈਂ ਆਪਦੀ ਚੁੱਪ ਦਾ ਸੌਦਾ ਕਰਦਾ।
ਮੇਰੇ ਖਰੀਦਦਾਰ ਜਿਹੜੇ ਹੈਗੇ ਆ ਨਾ, ਐਮਐਲਏ ਆ, ਐਮਪੀ ਆ ਜਿਹੜੇ, ਇਹ ਮੇਰੀ ਚੁੱਪ ਨੂੰ ਵੇਚਦੇ ਕਿਹਦੇ ਕੋਲੇ ਆ? ਕਾਰਪੋਰੇਟਾਂ ਕੋਲੇ, ਅੰਬਾਨੀਆਂ ਅਡਾਨੀਆਂ ਕੋਲੇ, ਜਿਨ੍ਹਾਂ ਦਾ ਨਾਂ ਅੱਜ ਕੱਲ੍ਹ ਬੜਾ ਚੱਲਦਾ, ਉਹਨਾਂ ਕੋਲੇ ਵੇਚਦੇ ਆ। ਤੇ ਜਿਹੜੇ ਸਰਪੰਚ ਨੇ ਜਿਹੜੇ ਮੈਨੂੰ ਖਰੀਦਦੇ ਆ, ਪਹਿਲੀ ਗੱਲ ਤਾਂ ਮੈਨੂੰ ਖਰੀਦਣ ਵਾਸਤੇ ਆਪਦਾ ਜ਼ਮੀਰ ਮਰਿਆ ਹੋਣਾ ਚਾਹੀਦਾ ਤੇ ਆਪਦਾ ਵਿਕਾਊ ਹੋਣਾ ਜ਼ਰੂਰੀ ਆ। ਤੇ ਜਿਹੜੇ ਸਰਪੰਚ ਮੈਨੂੰ ਖਰੀਦਦੇ ਆ, ਉਹ ਮੇਰੀ ਚੁੱਪ ਕਿਹਦੇ ਕੋਲੇ ਵੇਚਦੇ ਆ? ਉਹ ਠੇਕੇਦਾਰਾਂ ਕੋਲੇ ਤੇ ਚੋਰ ਅਫਸਰਾਂ ਕੋਲੇ ਮੇਰੀ ਚੁੱਪ ਨੂੰ ਵੇਚਦੇ ਆ। ਇਸੇ ਕਰਕੇ ਮੈਂ ਚੁੱਪ ਰਹਿਣਾ। ਤੇ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਮੈਨੂੰ ਵਿਕਾਉਂਦਾ ਕੌਣ ਆ, ਪਹਿਲਾਂ ਮੈਂ ਇਹ ਵੀ ਦੱਸਦਾ, ਤੇ ਮੈਂ ਕਿੰਨੇ 'ਚ ਵਿਕਦਾ। ਮੈਂ ਇੱਕ ਦਾਰੂ ਦੀ ਬੋਤਲ ਤੇ ਹੀ ਵਿਕ ਜਾਂਦਾ, ਕਿਉਂਕਿ ਮੈਂ ਮੂਰਖ ਨਹੀਂ, ਮੈਂ ਸਿਆਣਾ। ਮੈਨੂੰ ਪਤਾ ਕਿ ਇੱਧਰ ਵੀ ਕੰਜਰਾ, ਇੱਧਰ ਵੀ ਕੰਜਰਾ, ਮੇਰਾ ਫਾਇਦਾ ਕਿਸੇ ਨੇ ਨਹੀਂ ਕਰਨਾ। ਫਿਰ ਡੱਬਾ ਸ਼ਰਾਬ ਦਾ ਲੈ ਕੇ ਮਹੀਨਾ ਸਿਰ ਘੁਮਾਉਣਾ ਮੈਨੂੰ ਚੰਗਾ ਲੱਗਦਾ ਹੈ, ਕਿਉਂਕਿ ਮੇਰੀ ਮਹੀਨੇ ਵਾਸਤੇ ਚਿੰਤਾ ਤਾਂ ਘਟਦੀ ਹੈ ਨਾ। ਮੈਂ ਮੂਰਖ ਨਹੀਂ ਹਾਂ, ਮੈਂ ਦਾਰੂ ਦੀ ਬੋਤਲ ਤੇ ਵੀ ਵਿਕ ਜਾਂਦਾ ਤੇ ਹਜ਼ਾਰ, ਪੰਦਰਾਂ ਸੌ, ਪੰਜ ਸੌ ਰੁਪਏ 'ਚ ਵੀ ਵਿਕ ਜਾਂਦਾ ਮੈਂ, ਜਿੰਨੇ ਕੁ ਦਿੰਦੇ ਆ, ਤੇ ਮੈਂ ਹਰੇਕ ਤੋਂ ਹੀ ਲੈ ਲੈਣਾ। ਲੈਣਾ ਕਿਉਂ ਆ? ਕਿਉਂਕਿ ਮੈਨੂੰ ਪਤਾ ਮੁੜ ਕੇ ਮੇਰੇ ਹੱਥ ਕਿਸੇ ਨੇ ਨਹੀਂ ਆਉਣਾ। ਮੈਂ ਸਿਆਣਾ, ਇਸੇ ਕਰਕੇ ਮੈਂ ਕਹਿਣਾ। ਪਰ ਤੁਸੀਂ ਕਿਉਂ ਵਿਕਦੇ ਹੋ, ਸੋਚਿਓ ਜ਼ਰੂਰ, ਤੁਹਾਡੀ ਕੀ ਗਰਜ ਆ, ਤੁਸੀਂ ਵੀ ਦੱਸਿਓ। ਮੈਂ ਤਾਂ ਆਪਦੀਆਂ ਗਰਜਾਂ ਦੱਸੀ ਜਾਂਦਾ। ਤੇ ਮੈਨੂੰ ਵਿਕਾਉਂਦਾ ਕੌਣ ਆ? ਮੈਂ ਪਹਿਲਾਂ ਵੀ ਗੱਲ ਕੀ ਬਹੁਤ ਵਾਰੀ ਕੀਤੀ ਆ, ਮੈਨੂੰ ਤਾਂ ਘੜੰਮ ਚੌਧਰੀ ਵਿਕਾਉਂਦੇ ਆ ਪਿੰਡ ਦੇ, ਜਿਹੜੇ ਕੀ ਆ ਕੌਲੀ ਜੱਟ, ਜਿਹੜੇ ਵਪਾਰ ਮਾਗੇ ਵਿਕਾਊ ਆ ਆਪਣੇ, ਜਿਨ੍ਹਾਂ ਦਾ ਦੀਨਮਾਨ ਕੋਈ ਨਹੀਂ, ਐਮਐਲਏ ਐਮਪੀ ਜਿਹੜੇ ਕੁਛ ਆਉਂਦੇ ਆ, ਜਿਹੜੇ ਉਹਨਾਂ ਮਗਰ ਪਲੇਟਾਂ ਚੱਕੀ ਖੜੇ ਹੁੰਦੇ ਆ, ਬਿਨਾਂ ਸੱਦੇ ਵਿਆਹਾਂ 'ਚ ਵੀ ਜਾਂਦੇ ਆ, ਠੀਕ ਹੈ ਨਾ। ਉਹਨਾਂ ਮਗਰ ਜਾਣ ਵਾਲੇ ਜਿਹੜੇ ਘੜੰਮ ਚੌਧਰੀ ਆ, ਪਿੰਡਾਂ ਦੇ ਫੀਲੇ ਜਿਹੜੇ ਲੋਕ ਨੇ, ਉਹ ਮੇਰੇ ਖਰੀਦਦਾਰ ਨੇ। ਤੇ ਖਰੀਦ ਕੇ ਫਿਰ ਮੈਨੂੰ ਕਿਹਦੇ ਮੂਹਰੇ ਮਾਕੇ ਕਰਦੇ ਆ? ਉਹੀ ਐਮਐਲਏ ਐਮਪੀ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ, ਕਾਰਪੋਰੇਟਾਂ ਨਾਲ ਜਿਹੜੀ ਮੇਰੀ ਚੁੱਪ ਦਾ ਸੌਦਾ ਕਰਦੇ ਆ, ਉਹ ਮੈਨੂੰ ਵਿਕਾਉਂਦੇ ਆ। ਤੇ ਦੋਸਤੋ, ਮੈਂ ਇੱਕੋ ਗੱਲ ਕਹਿਣਾ ਕਿ ਮੈਂ ਕਦੋਂ ਵਿਕਦਾ ਤੁਹਾਨੂੰ ਇਹ ਵੀ ਦੱਸਤਾ, ਕਿਉਂ ਵਿਕਦਾ ਇਹ ਵੀ ਦੱਸਤਾ, ਕਿੰਨੇ 'ਚ ਵਿਕਦਾ ਇਹ ਵੀ ਦੱਸਤਾ, ਕਿਹਦੇ ਰਾਹੀਂ ਵਿਕਦਾ ਇਹ ਵੀ ਦੱਸਤਾ। ਪਰ ਹੁਣ ਮੈਂ ਇੱਕੋ ਗੱਲ ਕਹਿਣਾ ਕਿ ਮੈਂ ਇਕੱਲਾ ਵਿਕਾਊ ਨਹੀਂ ਹਾਂ, ਵਿਕਾਊ ਤੁਸੀਂ ਵੀ ਸਾਰੇ ਹੋ। ਤੁਸੀਂ ਕਮੈਂਟ ਬਾਕਸ 'ਚ ਦੱਸਿਓ ਜ਼ਰੂਰ ਕਿ ਤੁਸੀਂ ਕਿਉਂ ਵਿਕਦੇ ਹੋ। ਜਿਹੜੇ ਬੋਲਦੇ ਅੱਜ ਕੱਲ੍ਹ ਨਾ ਆ ਸੋਸ਼ਲ ਮੀਡੀਆ ਤੇ ਵੀ ਬੋਲਦੇ ਆ, ਉਹ ਕੁਫਰ ਤੋਲਦੇ ਆ ਤੇ ਮੇਰੀ ਗੱਲ ਕੋਈ ਨਹੀਂ ਕਰਦਾ। ਮੈਨੂੰ ਚਾਹੀਦਾ ਕੀ ਆ ਅਸਲ 'ਚ, ਮੈਨੂੰ ਕੀ ਚਾਹੀਦਾ ਮੈਂ ਉਹ ਦੱਸ ਜ਼ਰੂਰ ਦਿੰਦਾ। ਮੈਨੂੰ ਚੰਗੀ ਸਿਹਤ ਚਾਹੀਦੀ ਆ, ਕਿਉਂਕਿ ਸਾਡੇ ਬਜ਼ੁਰਗ ਘਰੇ ਪਏ ਆ, ਇਲਾਜ ਕਰਾਉਣ ਨੂੰ ਮੇਰੇ ਕੋਲੇ ਪੈਸੇ ਹੈ ਨਹੀਂ। ਦੂਜਾ, ਮੇਰੇ ਗਲੀ ਦੇ ਵਿੱਚ ਜਿਹੜਾ ਚਿੱਟੇ ਦੇ ਬਾਜ਼ਾਰ ਦਾ ਸ਼ਿਕਾਰ ਹੋਣ ਵਾਸਤੇ ਮੇਰਾ ਪੁੱਤ ਗਲੀ ਦੇ ਵਿੱਚ ਨਿਕਲਦਾ, ਮੈਨੂੰ ਉਹਦਾ ਵੀ ਡਰ ਆ। ਮੈਨੂੰ ਉੱਥੇ ਸਫਾਈ ਚਾਹੀਦੀ ਆ, ਉੱਥੇ ਮੈਨੂੰ ਸੁਰੱਖਿਆ ਚਾਹੀਦੀ ਆ, ਤੇ ਮੈਨੂੰ ਮੇਰੇ ਜਵਾਕ ਵਾਸਤੇ ਚੰਗੀ ਸਿੱਖਿਆ ਚਾਹੀਦੀ ਆ, ਜਿਹਦਾ ਕੋਈ ਪ੍ਰਬੰਧ ਨਹੀਂ ਹੈ। ਤੇ ਇਸੇ ਚੀਜ਼ ਨੂੰ ਇਹਦੇ ਮਾ ਕੇ ਸਾਰੇ ਦੁੱਖਾਂ ਨੂੰ ਭੁਲਾਉਣ ਵਾਸਤੇ ਮੈਂ ਦਾਰੂ ਦੀ ਬੋਤਲ ਤੇ ਵਿਕ ਕੇ ਫਿਰ ਸਿਰ ਘੁਮਾ ਕੇ ਆਪਦਾ ਗੁਜ਼ਾਰਾ ਕਰ ਲੈਣਾ। ਤੇ ਸਮਾਜ ਮਾੜਿਆਂ ਕਰਕੇ ਮਾੜਾ ਨਹੀਂ ਹੈ, ਸਮਾਜ ਕੀ ਆ, ਤੁਹਾਡੀ ਚੁੱਪ ਕਰਕੇ ਮਾੜਾ। ਚੰਗਿਆਂ ਦੀ ਚੁੱਪ ਆ ਜਿਹੜੀ, ਇਹਨੇ ਸਮਾਜ ਨੂੰ ਬਰਬਾਦ ਕਰਕੇ ਰੱਖਤਾ। ਤੇ ਤੁਸੀਂ ਉਹਦੇ 'ਚ ਸ਼ਾਮਲ ਜੇ ਨਹੀਂ ਹੈਗੇ ਤਾਂ ਫਿਰ ਇਹ ਗੱਲ ਨੂੰ ਸ਼ੇਅਰ ਜ਼ਰੂਰ ਕਰਿਓ। ਗੁਰੂ ਘਰਾਂ 'ਚ ਮੱਥਾ ਰਗੜ ਕੇ ਮੱਥੇ ਦੀ ਤਕਦੀਰ ਨਹੀਂ ਬਦਲਦੀ। ਮੈਂ ਮਜ਼ਦੂਰ ਹੋ ਕੇ ਇਹ ਗੱਲ ਜਾਣਦਾ, ਮੈਨੂੰ ਪਤਾ ਕਿ ਮੇਰੇ ਮੁਲਕ ਦੀ ਤਕਦੀਰ ਘੜੀ ਜਾਂਦੀ ਹੈ ਦਿੱਲੀ ਸੰਸਦ ਦੇ ਵਿੱਚ, ਇਹ ਐਮਪੀ ਘੜਦੇ ਨੇ ਜਿਹੜੇ ਮੈਨੂੰ ਖਰੀਦ ਕੇ ਕਾਰਪੋਰੇਟਾਂ ਮੂਹਰੇ ਵੇਚਦੇ ਨੇ।
ਤੇ ਜਿਹੜੇ ਮੇਰੇ ਸੂਬੇ ਦੀ ਤਕਦੀਰ ਆ, ਇਹ ਵਿਧਾਨ ਸਭਾ 'ਚ ਚੰਡੀਗੜ੍ਹ ਲਿਖੀ ਜਾਂਦੀ ਹੈ, ਤੇ ਮੇਰੇ ਪਿੰਡ ਦੀ ਤਕਦੀਰ ਆ ਜਿਹੜੀ, ਇਹ ਸਰਪੰਚੀ ਦੇ ਵੇਲੇ ਲਿਖੀ ਜਾਂਦੀ ਹੈ। ਪਰ ਉਦੋਂ ਤਾਂ ਮੈਂ ਵਿਕ ਜਾਂਦਾ ਤੇ ਮੈਂ ਆਪਦੇ ਸੂਬੇ ਨੂੰ ਵੀ ਵੇਚਦਾ, ਮੁਲਕ ਨੂੰ ਵੀ ਵੇਚਦਾ ਤੇ ਆਪਦੇ ਪਿੰਡ ਨੂੰ ਵੀ ਵੇਚ ਛੱਡਦਾ। ਤੇ ਸੂਬੇ ਦੀ ਵਿਧਾਨ ਸਭਾ ਦੇ ਵਿੱਚ ਵੀ ਸੌਦਾ ਕਰ ਲਿਆ। ਮੈਂ ਚੰਗੀ ਤਰ੍ਹਾਂ ਜਾਣਦਾ ਕਿ ਬਿੱਲੇ ਨੂੰ ਦੁੱਧ ਦੀ ਰਾਖੀ ਬਿਠਾ ਕੇ ਅਸੀਂ ਮਲਾਈ ਦੀ ਆਸ ਨਹੀਂ ਕਰ ਸਕਦੇ। ਇਸੇ ਕਰਕੇ ਮੈਨੂੰ ਹੁਣ ਆਸ ਕਿਸੇ ਤੋਂ ਨਹੀਂ ਰਹੀ। ਆਸ ਤੁਹਾਡੇ ਤੋਂ ਹੈ, ਕਿਉਂਕਿ ਮੇਰੇ ਬੋਲਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੈਂ ਤਾਂ ਵਿਕਾਊ ਆ। ਤੁਹਾਡੇ ਬੋਲਣ ਦਾ ਫਾਇਦਾ ਹੈ ਜਿਹੜੇ ਨਹੀਂ ਵਿਕਾਊ ਹੈਗੇ। ਤੁਸੀਂ ਬੋਲ ਕੇ ਦੱਸਿਓ ਜ਼ਰੂਰ, ਮੈਂ ਕਦੋਂ ਤੱਕ ਵਿਕਾਂ ਹੋਣੇ, ਤੁਸੀਂ ਫੈਸਲਾ ਕਰਨਾ। ਮੈਂ ਮਜ਼ਦੂਰ ਆ, ਮਜਬੂਰ ਆ ਤੇ ਢਿੱਡੋਂ ਭੁੱਖਾ। ਭੁੱਖੇ ਢਿੱਡ ਇਨਕਲਾਬ ਨਹੀਂ ਆਉਂਦੇ, ਮੈਂ ਚੰਗੀ ਤਰ੍ਹਾਂ ਜਾਣਦਾ। ਸ਼ਾਇਦ ਇਸੇ ਕਰਕੇ ਮੈਨੂੰ ਆਸ ਤੁਹਾਡੇ ਤੋਂ ਆ। ਤੇ ਤੁਹਾਨੂੰ ਜੇ ਰੱਜਣਾ ਮਿਲਦਾ ਤਾਂ ਤੁਸੀਂ ਇਨਕਲਾਬ ਲੈ ਕੇ ਆਏ ਹੋ। ਜਿਨ੍ਹਾਂ ਦੇ ਢਿੱਡ ਭਰੇ ਆ, ਜਿਨ੍ਹਾਂ ਦੀਆਂ ਨੀਤਾਂ ਭਰੀਆਂ ਨੇ, ਜਿਹੜੇ ਵਿਕਾਊ ਨਹੀਂ ਹੈਗੇ, ਉਹ ਹੁਣ ਇਨਕਲਾਬ ਦੀ ਗੱਲ ਕਰਿਓ। ਜੇ ਤੁਸੀਂ ਉਹਨਾਂ 'ਚ ਸ਼ਾਮਲ ਹੈਗੇ ਹੋ ਤਾਂ ਇਹ ਗੱਲ ਨੂੰ ਅੱਗੇ ਸ਼ੇਅਰ ਕਰਿਓ। ਮੈਂ ਤਾਂ ਆਪਦੀ ਮਜਬੂਰੀ ਦੱਸਤੀ। ਜੇ ਤੁਸੀਂ ਵਿਕਾਊ ਨਹੀਂ ਹੈਗੇ ਤੇ ਤੁਸੀਂ ਇਹਨਾਂ ਕੜਾਮ ਚੌਧਰੀਆਂ ਦੇ ਵਿੱਚ ਸ਼ਾਮਲ ਨਹੀਂ ਹੈਗੇ, ਤਾਂ ਫੇਰ ਇਸ ਪੋਸਟ ਨੂੰ ਸ਼ੇਅਰ ਕਰਕੇ ਦੱਸ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਮੇਰੀ ਮਜਬੂਰੀ ਕਿਵੇਂ ਮੈਂ ਦੂਰ ਕਰ ਸਕਦਾ ਦਾ ਹੱਲ ਵੀ ਦੱਸਿਓ। ਬਹੁਤ ਬਹੁਤ।